ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਆਪਾਂ ਨੇ ਇਹ ਜੈਕਟ ਲਾਈ ਹੋਈ ਆ, ਬਹੁਤ ਵਧੀਆ ਡਿਜ਼ਾਈਨ ਆ। ਦੇਖੋ, ਬੁਣਤੀ ਬਹੁਤ ਵਧੀਆ ਪਾਈ ਹੋਈ ਆ, ਸੋਹਣੀ ਵੀ ਲੱਗਦੀ ਆ ਇਹ, ਤੇ ਸਿਰਫ ਦੋ ਸਲਾਈਆਂ 'ਚ ਹੀ ਬਣ ਜਾਂਦੀ ਆ। ਇੱਕ ਸਿਲਾਈ 'ਚ ਬੁਣਤੀ ਪੈ ਜਾਂਦੀ, ਇੱਕ ਸਿਲਾਈ ਆਪਾਂ ਸਾਫ਼ ਹੀ ਪਾ ਦਿੰਦੇ ਆ। ਹਾਂਜੀ, ਇਹ ਮਗਰਲਾ ਪੱਲਾ ਲਾਇਆ ਹੋਇਆ ਜੀ, ਇਹਦੇ 53 ਜੋਟੇ ਪਾਏ ਹੋਏ ਨੇ। ਫਿਰ ਇਹਨਾਂ ਦੇ ਜੋਟੇ ਗਿਣ ਕੇ ਦੇਖੋ, ਇੱਧਰ ਚਾਰ ਕੁੰਡੇ ਆ ਗਏ ਨੇ ਤੇ ਇੱਧਰ ਵੀ ਸਟਾਰਟਿੰਗ 'ਚ ਵੀ ਚਾਰ ਕੁੰਡੇ ਨੇ। ਇਹ ਸੱਤ ਨੇ ਜੀ, ਇਹ ਮਗਰ ਫਿਰ ਛੇ ਪਾ ਲਏ। ਇੱਦਾਂ ਹੀ ਇਹ ਵੀ ਸੱਤ ਨੇ ਤੇ ਇਹ ਛੇ ਪੁੱਠੇ ਫੇਰ ਪਾ ਲਏ, ਫਿਰ ਸੱਤ ਤੇ ਫਿਰ ਛੇ ਪੁੱਠੇ, ਇੱਦਾਂ ਪਾਈ ਹੋਈ ਹੈ ਜੀ ਇਹ। ਹਾਂਜੀ, ਇਹ ਬੁਣਤੀ ਆਪਾਂ ਹੁਣ ਸਟਾਰਟ ਕਰਦੇ ਹਾਂ। ਦੇਖੋ, ਆਹ ਇੱਕ ਕੁੰਡਾ ਤਾਂ ਸਿੱਧਾ ਇੱਦਾਂ ਹੀ ਪਾ ਲੈਣਾ, ਫਿਰ ਅੱਗੇ ਕਰਕੇ ਧਾਗਾ ਇਹ ਦੋ ਕੁੰਡਿਆਂ ਦਾ ਇੱਦਾਂ ਕਰਕੇ ਇੱਕ ਬਣਾ ਦੇਣਾ ਤੇ ਨਾਲ ਹੀ ਇਹ ਵਧਾ ਦੇਣਾ। ਆ ਇੱਕ ਕੁੰਡਾ ਫੇਰ ਆਪਾਂ ਇੱਦਾਂ ਹੀ ਪਾ ਲਿਆ ਜੀ ਸਿੱਧਾ ਹੀ, ਇਹਨੂੰ ਫਿਰ ਧਾਗੇ ਨੂੰ ਫੇਰ ਮੂਹਰੇ ਕਰਕੇ ਆਹ ਦੋ ਕੁੰਡਿਆਂ ਦਾ ਫੇਰ ਇੱਕ ਕਰਤਾ ਇੱਦਾਂ, ਨਾਲ ਹੀ ਇਹ ਘੱਟ ਗਿਆ ਤੇ ਨਾਲ ਹੀ ਵੱਧ ਗਿਆ, ਤੇ ਇੱਕ ਕੁੰਡਾ ਫੇਰ ਇੱਦਾਂ ਸਿੱਧਾ ਹੀ ਪਾ ਲੈਣਾ। ਫਿਰ ਆਹ ਆਪਣੇ ਪੁੱਠੇ ਪਾਏ ਹੋਏ ਨੇ ਜੀ ਛੇ, 1, 2, 3, 4, 5 ਤੇ 1, 6। ਹਾਂਜੀ, ਇਹ ਇੱਦਾਂ ਹੋ ਗਏ। ਆਹ ਫਿਰ ਇੱਥੇ ਆ ਗਿਆ, ਇਹਨੂੰ ਆਪਾਂ ਇੱਦਾਂ ਹੀ ਬੁਣ ਲੈਣਾ ਜੀ ਇੱਕ ਕੁੰਡੇ ਨੂੰ। ਇਹਨੂੰ ਅੱਗੇ ਕਰਕੇ ਧਾਗੇ ਨੂੰ ਇਵੇਂ ਕਰਕੇ ਆਹ ਦੋ ਦਾ ਇੱਕ ਕਰ ਦੇਣਾ, ਨਾਲੇ ਇੱਥੇ ਘੱਟ ਗਿਆ ਤੇ ਨਾਲ ਹੀ ਵੱਧ ਗਿਆ ਜੀ। ਫਿਰ ਇੱਕ ਕੁੰਡਾ ਇੱਦਾਂ ਹੀ ਪਾ ਲੈਣਾ ਜੀ, ਫਿਰ ਅੱਗੇ ਕਰਕੇ ਧਾਗਾ ਇਹ ਦੋ ਦਾ ਫਿਰ ਇੱਕ ਕਰ ਦੇਣਾ ਇੱਦਾਂ ਕਰਕੇ, ਤੇ ਆਹ ਇੱਕ ਇੱਦਾਂ ਹੀ ਬੁਣ ਲੈਣਾ। ਇਹ ਸਿਲਾਈ ਇੱਦਾਂ ਹੀ ਪਾਉਣੀ ਜੀ, ਆਹ ਪੁੱਠਿਆਂ ਤੇ ਪੁੱਠੇ ਪਾ ਦੇਣੇ ਨੇ ਇੱਦਾਂ ਹੀ ਕਰਕੇ। ਹਾਂਜੀ, ਸਿੱਧੀ ਸਿਲਾਈ ਆਪਾਂ ਨੇ ਪਾ ਲਈ ਆ। ਹੁਣ ਆਪਾਂ ਪਾਵਾਂਗੇ ਮਗਰਲੀ ਸਿਲਾਈ। ਇਹ ਮਗਰਲੀ ਸਿਲਾਈ ਇਹ ਆਪਾਂ ਇੱਦਾਂ ਹੀ ਪੁੱਠੀ ਵੀ ਪਾ ਲੈਣੀ ਹੈ ਜੀ, ਇੱਦਾਂ ਇੱਦਾਂ। ਇਹ ਸਾਰੀ ਸਿਲਾਈ ਇੱਦਾਂ ਹੀ ਪਾਉਣੀ ਹੈ ਜੀ ਆਪਾਂ ਨੇ, ਇੱਦਾਂ ਕਰਕੇ। ਆਹ ਕੁੰਡਾ ਦੇਖੋ, ਆਹ ਆਪਾਂ ਵਧਾਇਆ ਸੀ ਨਾ, ਇਹਨੂੰ ਇੱਦਾਂ ਲਾਉਣਾ ਨਹੀਂ ਗਾ, ਇਹਨੂੰ ਐਂ ਨਾਲ ਹੀ ਬੁਣ ਲੈਣਾ ਗਾ ਇੱਦਾਂ। ਹਾਂਜੀ, ਆਹ ਮਗਰਲੀ ਸਿਲਾਈ ਆਪਾਂ ਨੇ ਇੱਦਾਂ ਹੀ ਇਹ ਸਾਰੀ ਪੁੱਠੀ ਪਾ ਲਈ ਆ। ਦੇਖੋ, ਇਹ ਸਾਰੀ ਸਿਲਾਈ ਇੱਦਾਂ ਹੀ ਪਾ ਲਈ ਆਪਾਂ ਨੇ। ਹਾਂ, ਹੁਣ ਸਿੱਧੀ ਸਿਲਾਈ ਆ ਗਈ ਆ। ਇਹ ਤਾਂ ਪੁੱਠੇ ਆਪਣੇ ਚਾਰ ਕੁੰਡੇ ਨੇ, ਪੁੱਠੀ ਪਾ ਲੈਣੇ ਆ ਜੀ ਇੱਧਰ ਨੂੰ ਮੂਹਰੇ ਨੂੰ, 2, 3, 4। ਆਹ ਹੁਣ ਸੱਤ ਕੁੰਡੇ ਨੇ ਆਪਣੇ ਸਿੱਧੇ, ਪਹਿਲਾਂ ਆਪਾਂ ਬੁਣਤੀ ਪਾ ਲਈ ਆ, ਹੁਣ ਇਹ ਆਪਾਂ ਸਿੱਧੀ ਬੁਣ ਲੈਣੇ ਆ ਜੀ ਇੱਦਾਂ ਹੀ। 1, 2, ਤਿੰਨ, ਚਾਰ, ਪੰਜ, ਛੇ ਤੇ ਇੱਕ ਸੱਤ। ਹਾਂਜੀ, ਇਹ ਸਿਲਾਈ ਸਾਰੀ ਇੱਦਾਂ ਹੀ ਪਾ ਲੈਣੀ ਹੈ ਪੁੱਠਿਆਂ 'ਤੇ ਪੁੱਠੇ ਇੱਦਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਸਿੱਧਿਆਂ 'ਤੇ ਜੀ ਸਿੱਧੇ ਪਾ ਲੈਣੇ ਨੇ। ਇਹ ਸੱਤ ਕੁੰਡੇ ਨੇ ਤੇ ਇਹ ਛੇ ਕੁੰਡੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਸਿਲਾਈ ਸਾਰੀ ਜੀ ਐਂ ਪੈ ਜਾਣੀ ਆ। ਆਹ ਦੇਖੋ, ਇਹ ਇੱਦਾਂ ਬੁਣਤੀ ਬਣਦੀ ਆ। ਇੱਕ ਸਿਲਾਈ 'ਚ ਆਪਾਂ ਨੇ ਬੁਣਤੀ ਪਾ ਦੇਣੀ ਆ, ਡਿਜ਼ਾਈਨ ਜਾਣੀ ਕਿ ਜਿਹੜਾ ਬਣਾਉਂਦੇ ਆ, ਅਤੇ ਇੱਕ ਸਿਲਾਈ ਆਪਣੀ ਸਿੱਧੀ ਹੀ ਪਾ ਦੇਣੀ ਆ। ਜਾਕਟ ਲਾਈ ਹੋਈ ਹੈ ਜੀ, ਦੇਖੋ ਬਹੁਤ ਵਧੀਆ ਲੱਗਦੀ ਆ, ਹੈ ਵੀ ਬਹੁਤ ਸੌਖੀ ਆ, ਸੋਹਣੀ ਵੀ ਬਹੁਤ ਲੱਗਦੀ ਆ। ਆਹ ਸਿਲਾਈ ਆਪਾਂ ਇੱਦਾਂ ਹੀ ਪਾ ਲਾਂਗੇ। ਹਾਂਜੀ, ਸਿੱਧੀ ਸਿਲਾਈ ਤੋਂ ਬਾਅਦ ਆਪਾਂ ਨੇ ਪੁੱਠੀ ਸਿਲਾਈ ਵੀ ਪਾ ਲਈ ਸੀ। ਹੁਣ ਸਿੱਧੀ ਸਿਲਾਈ ਫੇਰ ਆ ਗਈ ਹੈ। ਦੇਖੋ, ਆਹ ਤਾਂ ਪੁੱਠੇ, ਚਲੋ ਇੱਦਾਂ ਹੀ ਪੁੱਠੇ ਪੈਣੇ ਨੇ, ਹੈ ਨਾ। ਮੂਹਰੇ ਧਾਗਾ ਕਰਕੇ ਇੱਦਾਂ ਚਾਰ ਕੁੰਡੇ ਪੁੱਠੇ ਪਾ ਲਏ ਜੀ। ਹੁਣ ਆਹ ਇੱਕ ਸਿੱਧਾ ਪਾ ਲਿਆ ਇੱਦਾਂ, ਫਿਰ ਮੂਹਰੇ ਐਂ ਧਾਗਾ ਕਰਕੇ ਆਹ ਦੇਖੋ, ਆਹ ਜਿਹੜੇ ਦੋ ਕੁੰਡੇ ਆ ਇਹਨਾਂ ਦਾ ਇੱਕ ਬਣਾ ਲੈਣਾ ਆਪਾਂ ਨੇ ਇੱਦਾਂ ਕਰਕੇ। ਨਾਲ ਇਹਦਾ ਇਹ ਘੱਟ ਗਿਆ ਕੁੰਡਾ, ਨਾਲ ਹੀ ਵੱਧ ਗਿਆ ਜੀ। ਫਿਰ ਆਹ ਇੱਕ ਫਿਰ ਇੱਦਾਂ ਹੀ ਸਿੱਧਾ ਪਾ ਲਿਓ ਇਹਨੂੰ ਅੱਗੇ ਕਰਕੇ। ਆਹ ਦੇਖੋ, ਆਹ ਦੋ ਦਾ ਫਿਰ ਇੱਕ ਕਰ ਦੇਣਾ ਇੱਦਾਂ ਕਰਕੇ, ਅਤੇ ਆਹ ਇੱਕ ਸਿੱਧਾ ਹੀ ਪਾ ਲਿਆ। ਠੀਕ ਆ ਜੀ। ਆਹ ਪੁੱਠਿਆਂ 'ਤੇ ਤਾਂ ਪੁੱਠੇ ਹੀ ਪੈਣੇ ਨੇ ਇੱਦਾਂ। ਇੱਕ ਸਿਲਾਈ ਆਪਣੀ ਸਿੱਧੀ ਪੈ ਜਾਂਦੀ ਹੈ ਅਤੇ ਇੱਕ 'ਚ ਆਪਣੀ ਇਹ ਬੁਣਤੀ ਪੈ ਜਾਂਦੀ ਆ। ਬਹੁਤ ਹੀ ਸੌਖੀ ਬੁਣਤੀ ਹੈ ਜੀ। ਆਹ ਦੇਖੋ, ਸੋਹਣੀ ਵੀ ਬਹੁਤ ਲੱਗਦੀ ਆ ਬੁਣਤੀ, ਸੋਹਣੀ ਵੀ ਬਹੁਤ ਲੱਗਦੀ ਹੈ। ਜੇ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅਤੇ ਫੋਲੋ ਵੀ ਜ਼ਰੂਰ ਕਰ ਲਿਓ। ਧੰਨਵਾਦ ਜੀ ਤੁਹਾਡਾ ਸਾਰਿਆਂ।